ਕਲਗੀਧਰ ਦੇ ਰਾਜ ਦੁਲਾਰੇ, ਝੋਲੀ ਹੰਸਾਂ ਦੀ, ਕਲਗੀਧਰ ਦੇ ਰਾਜ ਦੁਲਾਰੇ, ਇਹ ਝੋਲੀ ਹੰਸਾਂ ਦੀ, ਕਲਗੀਧਰ ਦੇ ਰਾਜ ਦੁਲਾਰੇ, ਝੋਲੀ ਹੰਸਾਂ ਦੀ, ਕਲਗੀਧਰ ਦੇ ਰਾਜ ਦੁਲਾਰੇ, ਇਹ ਝੋਲੀ ਹੰਸਾਂ ਦੀ।
ਮੰਗ ਲਿਆ। ਜਦੋਂ ਬੰਦਗੀ ਮੰਗ ਲਈ, ਫਿਰ ਸਾਰਾ ਕੁਝ ਸਾਡੀ ਝੋਲੀ ਵਿੱਚ ਆ ਗਿਆ। ਸੋ ਇਤਨੀਆਂ ਕੁ ਬੇਨਤੀਆਂ। ਤੇ ਬਾਬਾ ਜੋਰਾਵਰ ਸਿੰਘ ਹੈ, ਇੱਕ ਪਾਸੇ ਬਾਬਾ ਫਤਿਹ ਸਿੰਘ ਹੈ। ਮੈਂ ਬਹੁਤ ਵਾਰੀ ਬੇਨਤੀ ਕਰਦਾ ਨਾ ਪਿਆਰੋ, ਜੇ ਸਿੱਖ ਇਤਿਹਾਸ ਪੜ੍ਹਨਾ ਨਾ, ਯਾਰ ਵਜ਼ੀ ਅੱਲਾ ਖਾਨ ਨੂੰ ਪੜ੍ਹ ਕੇ, ਸਾਕਾ ਸਰਹੰਦ, ਉਹਨੇ ਬੜਾ ਕਮਾਲ ਕੀਤੀ। ਵਾਲੀ ਦੀ ਧਰਤੀ ਤੇ ਬੈਠੇ ਹੈ। ਬਾਬਾ ਫਤਿਹ ਸਿੰਘ ਆਪਣੀ ਮਾਂ ਨੂੰ ਕਹਿੰਦੇ, ਮਾਂ, ਸਾਡਾ ਵੀਰ ਕਿੱਥੇ ਹੈ? जब जीत अजीत के तशरीफ लाएंगे, अब्बा के साथ जिस घड़ी जुਝਾਰ। ਗੁਰੂ ਗੋਬਿੰਦ ਸਿੰਘ ਦੇ ਨਾਲ ਸਾਹਿਬਜ਼ਾਦਾ ਜੁਝਾਰ ਸਿੰਘ ਆਉਣਗੇ, पिता कभी भाई कभी मनाएंगे, लेकिन हम नहीं मानेंगे। ਬੱਚੇ ਨਹੀਂ ਕਹਿੰਦੇ ਵੀ ਮੈਂ ਰੁੱਸ ਜਾਣਾ। ਬਾਬਾ ਫਤਿਹ ਸਿੰਘ ਜੀ ਇੱਥੇ ਬੈਠੇ ਨੇ, ਮਾਂ ਨੂੰ ਕਹਿੰਦੇ ਨੇ, ਮਾਂ, जब अजीत जीत के तशरीफ लाएंगे, अब्बा के साथ जिस घड़ी जुझार आएंगे, पिता कभी भाई कभी मनाएंगे, लेकिन हम नहीं मानेंगे। ਮਾਂ, ਉਹ ਬਾਰ-ਬਾਰ ਮਨਾਉਣਗੇ, ਬਾਰ-ਬਾਰ ਮਨਾਉਣ ਤੇ ਅਸੀਂ ਮੰਨ ਤੇ ਜਾਵਾਂਗੇ। ਇਹ ਵਾਅਦਾ ਲਵਾਂਗੇ, ਪ੍ਰੋਮਿਸ ਕਰਾਂਗੇ ਨਾ ਕਿ ਸਾਡੇ ਨਾਲ ਵਾਅਦਾ ਕਰੋ, ਅੱਜ ਤੋਂ ਬਾਅਦ ਵੀਰਾ ਅਜੀਤ ਤੇ ਵੀਰਾ ਜੁਝਾਰ ਸਾਨੂੰ ਛੱਡ ਕੇ ਨਾ ਜਾਇਓ, ਤੁਹਾਡੇ ਤੋਂ ਬਿਨਾਂ ਸਾਡਾ ਦਿਲ ਨਹੀਂ ਲੱਗਦਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਐਦਾਂ ਨਾ ਜਦੋਂ ਰਾਤ ਗੁਜ਼ਰੀ ਹੈ, ਕਿਤੇ ਉਸ ਵੇਲੇ ਜ਼ਾਲਮਾਂ ਨੇ ਘੱਟ ਥੋੜ੍ਹਾ ਕੀਤੀ ਹੋਣੀ ਹੈ ਸਾਹਿਬਜ਼ਾਦਿਆਂ ਨਾਲ। ਬੜੇ ਉਰੇ ਤਸੀਹੇ ਦਿੱਤੇ ਕੋਤਵਾਲੀ ਸਾਹਿਬ ਦੀ ਧਰਤੀ ਤੇ, ਪਰ ਸਿੱਖੀ ਸਿਦਕ ਤੋਂ ਨਹੀਂ ਡੋਲੇ। 10 ਪੋਹ ਸਾਹਿਬਜ਼ਾਦੇ ਇੱਥੇ ਗੁਜ਼ਾਰਦੇ ਆ। ਤੇ ਸੁਣਿਓ, 10 ਪੋਹ ਅੰਮ੍ਰਿਤ ਵੇਲਾ ਹੁੰਦਾ ਹੈ, ਸੂਬਾ ਸਰਹੰਦ ਸਿੰਘ ਦੇ ਲਾਲ ਫੜ ਲਏ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜੇ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਨਾ ਫੜ ਸਕੇ, ਕਿਉਂਕਿ ਜਿਹੜਾ ਵਜੀਦਾ ਸੀ ਕਹਿੰਦਾ 7-9 ਮਹੀਨੇ ਮੈਂ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਾਇਆ, ਮੈਂ ਚਮਕੌਰ ਦੀ ਗੜ੍ਹੀ 10 ਲੱਖ ਫੌਜ ਭੇਜੀ, ਮੇਰਾ ਬੜਾ ਨੁਕਸਾਨ ਹੋਇਆ, ਮੇਰੇ ਹੱਥ ਗੋਬਿੰਦ ਸਿੰਘ ਨਹੀਂ ਲੱਗਿਆ। ਕੋਈ ਗੱਲ ਨਹੀਂ, ਜੇ ਗੁਰੂ ਗੋਬਿੰਦ ਸਿੰਘ ਨਹੀਂ ਫੜ ਹੋਇਆ, ਉਹਦੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਫੜ ਲਈ। ਬੰਦੇ ਦੀਆਂ ਜਾਨਾਂ ਦੋ ਵਿੱਚ ਵਸਦੀਆਂ ਨੇ, ਪੁੱਛਦਾ ਨਾ ਕੋਈ, ਕਹਿੰਦਾ ਮੇਰੀ ਜਾਨ ਮੇਰੀ ਮਾਂ ਵਿੱਚ ਵਸਦੀ ਹੈ, ਮੇਰੀ ਜਾਨ ਮੇਰੇ ਬੱਚਿਆਂ ਵਿੱਚ ਵਸਦੀ ਹੈ। ਗੁਰੂ ਗੋਬਿੰਦ ਸਿੰਘ ਨੂੰ ਪੁੱਛਿਆ, ਤੁਹਾਡੀ ਜਾਨ? ਮੇਰੀ ਜਾਨ ਮੇਰੇ ਖਾਲਸੇ ਵਿੱਚ ਵਸਦੀ ਹੈ। ਅੱਜ ਸਾਹਿਬਜ਼ਾਦਿਆਂ ਨੂੰ ਪਿਆਰਿਓ, ਇੱਥੋਂ ਕੋਤਵਾਲੀ ਸਾਹਿਬ ਦੀ ਜੇਲ੍ਹ ਦੇ
ਜੋੜੇ ਪਾਏ, ਜੋੜੇ ਉਤਾਰ ਕੇ। ਵੀਰ ਜੀ। ਕੜੀ ਵਾਹਿਗੁਰੂ ਜੀ, ਕੜੀ। ਕੜੀ ਵਾਹਿਗੁਰੂ ਜੀ।